ਔਰ ਪਾਠ ਦਾ ਰੱਸ ਵੀ ਉਸੇ ਦਿਨ ਬਣਦਾ ਹੈ ਜਿਸ ਦਿਨ ਮਨੁੱਖ ਅਕਲ ਤੋਂ ਅੱਗੇ ਲੰਘ ਜਾਂਦਾ ਹੈ। ਅਕਲ ਤੇ ਸ਼ੱਕ ਪੈਦਾ ਕਰ ਦਿੰਦੀ ਹੈ। ਔਰ ਜਿਤਨਾ ਅਕਲਮੰਦ ਮਨੁੱਖ ਹੋਵੇਗਾ, ਉਤਨਾ ਹੀ ਸ਼ੱਕ ਸ਼ੁਬਾ ਦੇ ਚ ਜੀਵੇਗਾ, ਉਤਨੀ ਦੁਬਿਧਾ ਦੇ ਚ ਹੋਵੇਗਾ। ਬਹੁਤ ਸਿਆਣੇ ਮਨੁੱਖ ਅਕਸਰ ਦੁਬਿਧਾ ਦੇ ਚ ਆਉਂਦੇ ਨੇ, ਕੋਈ ਸਹੀ ਫੈਸਲਾ ਨਹੀਂ ਕਰ ਸਕਦੇ। ਇਹ ਵੀ ਮੈਂ ਅਰਜ਼ ਕਰਦੇ ਹਾਂ। ਬਹੁਤ ਸਿਆਣਾ ਮਨੁੱਖ ਦੁਬਿਧਾ 'ਚ ਕਿਉਂ ਆਉਂਦਾ ਹੈ? ਅਕਲ ਸ਼ੱਕ ਕਰਦੀ ਹੈ। ਇਸ ਵਾਸਤੇ ਦੇਖਦੇ ਪਏ ਹਾਂ, ਸਿਆਣੇ ਦਾਰਸ਼ਨਿਕ ਫਿਲਾਸਫਰ ਨਹੀਂ ਸੁਣਨ ਦੇ ਚਾਹੁੰਦਾ ਜਾਂ ਸਾਇੰਟਿਸਟ ਨਹੀਂ ਸੁਣਨ ਦੇ ਚਾਹੁੰਦਾ ਕੋਈ ਪ੍ਰਮਾਤਮਾ ਦੀ ਗੱਲ ਕਰਨ, ਈਸ਼ਵਰ ਦੀ ਗੱਲ ਕਰਨ। ਚਾਰ ਅੱਖਰ ਕੀ ਪੜ੍ਹ ਲੈ, ਅਕਲ ਨੇ ਸ਼ੱਕ ਕਰ ਦਿੱਤਾ। ਔਰ ਉਹ ਆਪਣੇ ਆਪ ਨੂੰ ਸਿਆਣਾ ਕਹਿ ਰਹੇ ਨੇ। ਗੁਰਬਾਣੀ ਕਹਿੰਦੀ ਹੈ, ਮੂਰਖਾਂ ਸਿਰ ਮੂਰਖ ਹੈ ਜੇ ਮੰਨੇ ਨਾਹੀ ਨਾ। ਉਹਨੂੰ ਆਖੋ ਪਏ ਤੁਸੀਂ ਦਾਰਸ਼ਨਿਕ ਬੜੀਆਂ ਬੜੀਆਂ ਡਿਗਰੀਆਂ ਸਨਦਾਂ ਪ੍ਰਾਪਤ ਕੀਤੀਆਂ ਨੇ, ਮਹਾਰਾਜ ਕਹਿੰਦੇ ਨੇ ਮਹਾਮੂਰਖ ਹੈ, ਮਹਾਮੂਰਖ। ਪ੍ਰਾਣਾਂ ਦੇ ਵਿੱਚ ਪਿਆਸ ਤੇ ਹੈ ਪਰਮ ਰਸ ਦੀ, ਐਸਾ ਰਸ ਜੋ ਵੱਧਦਾ ਜਾਏ ਕਦੀ ਬੇਰਸ ਨਾ ਹੋਵੇ, ਉਸ ਮਹਾਰਸ ਦਾ ਨਾਂ ਹੀ ਪ੍ਰਮਾਤਮਾ ਹੈ। ਪ੍ਰਾਣਾਂ ਦੇ ਵਿੱਚ ਤੇ ਪਿਆਸ ਹੈ ਧਨ ਦੀ, ਐਸੇ ਧਨ ਦੀ ਜੋ ਰੋਜ਼-ਰੋਜ਼ ਵੱਧਦਾ ਜਾਏ ਕਦੀ ਘਟੇ ਨਾ, ਐਸੇ ਪਰਮ ਧਨ ਦਾ ਨਾਂ ਹੀ ਪਰਮਾਤਮਾ ਹੈ। ਪ੍ਰਾਣਾਂ ਦੇ ਵਿੱਚ ਤੇ ਪਿਆਸ ਹੈ ਸਦੀਵੀ ਜੀਵਨ ਦੀ, ਐਸਾ ਜੀਵਨ ਜਿਹਦੇ 'ਚ ਕਤਈ ਮੌਤ ਨਾ ਹੋਵੇ, ਤਾਂ ਐਸੇ ਪਰਮ ਜੀਵਨ ਦਾ ਨਾਂ ਹੀ ਪਰਮਾਤਮਾ ਹੈ। ਪ੍ਰਾਣਾਂ ਦੇ ਵਿੱਚ ਤੇ ਪਿਆਸ ਹੈ ਐਸੇ ਸੁੱਖ ਦੀ ਜੋ ਕਦੀ ਦੁੱਖ ਦੇ 'ਚ ਨਾ ਬਦਲੇ, ਤਾਂ ਐਸੇ ਪਰਮ ਸੁੱਖ ਦਾ ਨਾਂ ਹੀ ਪਰਮਾਤਮਾ ਹੈ। ਪਿਆਸ ਤੇ ਹੈ। ਹੁਣ ਪਿਆਸ ਬੜੀ ਜ਼ੋਰ ਦੀ ਲੱਗੀ ਹੋਵੇ ਤੇ ਮਨੁੱਖ ਰੇਤ ਨਾਲ ਪਿਆਸ ਬੁਝਾਉਣ ਦੀ ਕੋਸ਼ਿਸ਼ ਕਰੇ, ਬੁਝੇਗੀ? ਪਿਆਸ ਤੇ ਹੈ। ਮੇਰੇ ਦੇਖੇ ਕੋਈ ਨਾਸਤਿਕ ਨਹੀਂ, ਕਿਸ ਨੂੰ ਪਰਮ ਜੀਵਨ ਨਹੀਂ ਚਾਹੀਦਾ, ਕਿਸ ਨੂੰ ਪਰਮ ਰਸ ਨਹੀਂ ਚਾਹੀਦਾ, ਕਿਸ ਨੂੰ ਪਰਮ ਧਨ ਨਹੀਂ ਚਾਹੀਦਾ, ਕਿਸ ਨੂੰ ਪਰਮ ਪਦ ਨਹੀਂ ਚਾਹੀਦਾ। ਮਨੁੱਖ ਦੇ ਪ੍ਰਾਣਾਂ ਦੇ ਵਿੱਚ ਪਿਆਸ ਹੈ ਸ਼ਕਤੀ ਪ੍ਰਾਪਤ ਕਰਨ ਦੀ, ਪਦ ਪ੍ਰਤਿਸ਼ਠਾ ਪ੍ਰਾਪਤ ਕਰਨ ਦੀ, ਪਰ ਮੈਂ ਅਰਜ਼ ਕਰਾਂ ਪਰਮ ਪਦ ਦਾ ਨਾਂ ਹੀ ਪਰਮਾਤਮਾ ਹੈ, ਪਰਮ ਸ਼ਕਤੀ ਦਾ ਨਾਂ ਹੀ ਪਰਮਾਤਮਾ ਹੈ, ਪਰਮ ਧਨ ਦਾ ਨਾਂ ਹੀ ਪਰਮਾਤਮਾ ਹੈ, ਪਰਮ ਰਸ ਦਾ ਨਾਂ ਹੀ ਪਰਮਾਤਮਾ ਹੈ, ਪਰਮ ਸੁਖ ਦਾ ਨਾਂ ਹੀ ਪਰਮਾਤਮਾ ਹੈ। ਅਗਰ ਪਰਮ ਸੁਖ ਮੇਰੀ ਅਕਲ ਨਾਲ ਮੈਨੂੰ ਮਿਲ ਗਿਆ ਤਾਂ ਮੇਰੀ ਅਕਲ ਬਹੁਤ ਵੱਡੀ ਹੋਈ, ਪਰਮ ਰਸ ਕੁਛ ਵੀ ਨਹੀਂ ਹੈ। ਉਹ ਪਰਮ ਜੀਵਨ ਮੇਰੀ ਅਕਲ ਨਾਲ ਮੈਨੂੰ ਮਿਲ ਗਿਆ ਤਾਂ ਫਿਰ ਮੇਰੀ ਅਕਲ ਹੀ ਮਹਾਨ ਹੈ। ਉਹ ਪਰਮ ਜੀਵਨ ਕੁਛ ਵੀ ਨਹੀਂ, ਉਹ ਪਰਮ ਰਸ ਕੁਛ ਵੀ ਨਹੀਂ, ਪਰਮ ਧਨ ਕੁਛ ਵੀ ਨਹੀਂ।
ਕਹਿੰਦੇ ਨੇ ਅਕਲ ਦੇ ਤਲ ਤੇ ਜੀਵਣਾ ਮਨੁੱਖ ਦੀ ਕੁਛ ਮਜਬੂਰੀ ਵੀ ਹੈ, ਕਿਉਂਕਿ ਸਮਾਜ ਇਸੇ ਨੂੰ ਹੀ ਮੰਨਦਾ ਹੈ। ਅਕਲ ਤੋਂ ਅੱਗੇ ਚਲਾ ਜਾਏ ਸਮਾਜ ਪਾਗਲ ਕਹਿੰਦਾ ਹੈ, ਅਕਲ ਤੋਂ ਥੱਲੇ ਚਲਾ ਜਾਏ ਸਮਾਜ ਪਾਗਲ ਕਹਿੰਦਾ ਹੈ। ਗੁਰੂ ਨਾਨਕ ਨੂੰ ਲੋਕਾਂ ਨੇ ਆਖਿਆ ਕੋਈ ਕਹੇ ਭੂਤਨਾ ਕੋ ਕਹੇ ਬੇਤਾਲਾ। ਲੋਕੀ ਕਹਿੰਦੇ ਨੇ ਤੇ ਭੂਤਨਾ ਪਾਗਲ ਹੈ। ਹੈਰਾਨਗੀ ਮਾਫ ਨਹੀਂ ਕੀਤਾ, ਇਹ ਤੇ ਪਾਗਲ ਹੈ। ਕਾਰਨ ਸਮਾਜ ਨਾਲ ਤਾਲਮੇਲ ਨਹੀਂ ਬੈਠਦਾ। ਸਾਰਾ ਬਨਾਰਸ ਕਹਿੰਦਾ ਹੈ ਕਬੀਰ ਪਾਗਲ ਹੈ। ਅੱਜ ਦੇ ਤੇ ਸੰਤ ਮੈਂ ਬੜੇ ਬੜੇ ਸਿਆਣੇ ਦੇਖਦਾ, ਬਹੁਤ ਸਿਆਣੇ ਦੇਖਦਾ। ਸਿਆਣੇ ਇਸ ਤਰ੍ਹਾਂ ਦੇ ਦੇਖਦੇ ਹਾਂ, ਅਕਲ ਦੇ ਤਲ ਤੇ ਜੀਂਦੇ, ਅਕਲ ਤੋਂ ਅੱਗੇ ਜਾਣ ਦੀ ਕੋਸ਼ਿਸ਼ ਨਹੀਂ ਕਰਦੇ। ਅਕਲ ਤੋਂ ਅੱਗੇ ਗਿਆ ਸਮਾਜ ਨਾਲ ਤਾਲਮੇਲ ਨਹੀਂ ਬੈਠਦਾ, ਇਹ ਵੀ ਮੈਂ ਅਰਜ਼ ਕਰਦੇ ਹਾਂ। ਅਕਲ ਤੋਂ ਜੋ ਥੱਲੇ ਚਲਾ ਜਾਏ ਪਾਗਲ ਦਾ ਤੇ ਬੰਦਾ ਇਲਾਜ ਕਰਾਏਗਾ, ਹਮਦਰਦੀ ਵੀ ਰੱਖੇਗਾ, ਪਰ ਅਕਲ ਤੋਂ ਅੱਗੇ ਚਲਾ ਗਿਆ ਤਾਂ ਫਿਰ ਤੱਤੀ ਤਵੀ ਹੈ, ਹੈਰਾਨਗੀ ਹੈ। ਭਗਤਾਂ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ, ਤਾਲਮੇਲ ਨਹੀਂ ਬੈਠਦਾ। ਤੁਸੀਂ ਆਖੋਗੇ ਅਕਲ ਤੋਂ ਅੱਗੇ ਵੀ ਕੋਈ ਦੁਨੀਆ ਹੈ? ਹਾਂ, ਆਤਮਾ ਦਾ ਰਸ ਅਕਲ ਨਾਲ ਨਹੀਂ ਮਿਲਦਾ, ਪਰਮਾਤਮਾ ਅਕਲ ਨਾਲ ਨਹੀਂ ਮਿਲਦਾ। ਤੋ ਕਿਆ ਬੇਅਕਲ ਹੋ ਜਾਈਏ? ਨਹੀਂ, ਪਹਿਲੇ ਅਕਲ ਦੇ ਤਲ ਤੇ ਆਈਏ। ਔਰ ਜਦ ਕੋਈ ਮਨੁੱਖ ਅਕਲ ਦੇ ਤਲ ਤੇ ਪੂਰਾ ਜੀ ਕੇ ਦੇਖ ਲੈਂਦਾ ਹੈ, ਇੱਕ ਗੱਲ ਦਾ ਉਸ ਨੂੰ ਪਤਾ ਚੱਲ ਜਾਂਦਾ ਹੈ, ਜਿਤਨਾ ਸਿਆਣਾ ਹੋ ਗਿਆ ਉਤਨਾ ਬੇਚੈਨ ਹੋ ਗਿਆ। ਕਿਉਂਕਿ ਮਨੁੱਖ ਜਿਤਨਾ ਜਿਤਨਾ ਸਿਆਣਾ ਹੁੰਦਾ ਜਾਏਗਾ ਜੀਵਨ ਬੇਮਾਇਨੀ ਪ੍ਰਤੀਤ ਹੋਵੇਗਾ। ਜੈਸੇ ਜੈਸੇ ਸਿਆਣਾ ਹੁੰਦਾ ਜਾਏਗਾ ਸੰਸਾਰ ਬੇਮਾਇਨੀ ਪ੍ਰਤੀਤ ਹੋਵੇਗਾ। ਅਗਰ ਸੰਸਾਰ ਬੇਮਾਇਨੀ ਨਹੀਂ, ਜੀਵਨ ਬੇਮਾਇਨੀ ਨਹੀਂ, ਇਹ ਸੰਸਾਰ ਤੋਂ ਇਸ ਜੀਵਨ ਤੋਂ ਨਿਰਾਸ਼ ਨਹੀਂ ਹੋ ਸਕਦਾ, ਉਦਾਸ ਨਹੀਂ ਹੋ ਸਕਦਾ। ਤੇ ਜੋ ਇਸ ਜੀਵਨ ਤੋਂ ਨਿਰਾਸ਼ ਨਹੀਂ, ਉਦਾਸ ਨਹੀਂ, ਉਹ ਪਰਮ ਜੀਵਨ ਦੀ ਤਲਾਸ਼ ਵੀ ਨਹੀਂ ਕਰ ਸਕਦਾ। ਇਹ ਜੀਵਨ ਹੀ ਸਭ ਕੁਝ ਹੈ ਤਾਂ ਪਰਮ ਜੀਵਨ ਤੇ ਕੁਝ ਵੀ ਨਹੀਂ। ਦੋ ਸ਼ਾਇਰਾਂ ਦੇ ਬੋਲ ਮੈਂ ਤੁਹਾਡੇ ਸਾਹਮਣੇ ਰੱਖਾਂ। ਇੱਕ ਪਹਿਲਾ ਮੁਗਲ ਸਮਰਾਟ ਬਾਬਰ, ਜਿਸ ਨੇ ਹਿੰਦੁਸਤਾਨ ਵਿੱਚ ਮੁਗਲਿਆ ਸਲਤਨਤ ਦੀ ਬੁਨਿਆਦ ਰੱਖੀ।
ਇਹ ਕਹਿੰਦਾ ਰੋਜ਼ੋ ਨੋ ਬਹਾਰੋ ਮੈਂ ਵਾ ਦਿਲ ਰੁਬਾ ਖੁਸ਼ ਅਸਤ, ਬਾ ਬਰਬਾ ਐਸ਼ ਕੋਸ਼ ਕੇ ਆਲਮ ਦੁਬਾਰਾ ਨੇਸਤ। ਨਿਰਾਸ਼ ਹੋਣ ਦੀ ਕੀ ਲੋੜ ਹੈ? ਉਦਾਸ ਕਿਉਂ ਹੋਈਏ? ਦੁਨੀਆ ਬੜੀ ਰੰਗੀਨ ਹੈ, ਬੜਾ ਰੰਗ ਹੈ, ਬੜਾ ਰੂਪ ਹੈ, ਬੜਾ ਰਸ ਹੈ। ਰਸ ਬਦਲਦੇ ਰਹੋ, ਰੂਪ ਬਦਲਦੇ ਰਹੋ, ਰੰਗ ਬਦਲਦੇ ਰਹੋ, ਉਦਾਸ ਹੋਣ ਦੀ ਕੀ ਲੋੜ, ਨਿਰਾਸ਼ ਹੋਣ ਦੀ ਕੀ ਲੋੜ ਹੈ? ਬਾਦਸ਼ਾਹ ਸੀ ਔਰ ਸਭ ਕੁਝ ਬਦਲਣ ਦੇ ਉਸਦੇ ਕੋਲ ਸਾਧਨ ਸਨ, ਮੁਹੱਈਆ ਸੀ ਸਭ ਕੁਝ। ਕਹਿੰਦਾ ਉਦਾਸ ਕਿਉਂ ਹੋਈਏ, ਨਿਰਾਸ਼ ਕਿਉਂ ਹੋਈਏ? ਦੁਨੀਆ ਬੜੀ ਰੰਗੀਨ ਹੈ, ਬੜਾ ਰਸ ਹੈ, ਬੜਾ ਰੰਗ ਹੈ, ਬੜਾ ਰੂਪ ਹੈ। ਰੋਜ਼ੋ ਨੋ ਬਹਾਰੋਂ ਮੈਂ ਵ ਦਿਲ ਰੁਬਾ ਖੁਸ਼ ਅਸਤ, ਬਾਬਰ ਬਾ ਐਸ਼ ਕੋਸ਼ ਕੇ ਆਲਮ ਦੁਬਾਰਾ ਨੇਸਤ। ਹਰ ਤਰ੍ਹਾਂ ਦੀ ਐਸ਼ ਕਰ, ਦੁਨੀਆ ਬੜੀ ਰੰਗੀਨ ਹੈ, ਬੜਾ ਰਸ ਹੈ, ਬੜਾ ਰੂਪ ਹੈ, ਬੜਾ ਰੰਗ ਹੈ। ਇਹ ਪਹਿਲਾ ਬਾਦਸ਼ਾਹ ਹੈ ਜਿਸ ਨੇ ਹਿੰਦੁਸਤਾਨ ਦੇ ਮੁਗਲਿਆ ਸਲਤਨਤ ਦੀ ਬੁਨਿਆਦ ਰੱਖੀ। ਆਖਰੀ ਬਾਦਸ਼ਾਹ ਮੁਗਲਿਆ ਸਲਤਨਤ ਦਾ ਅੰਗਰੇਜ਼ਾਂ ਨੇ ਜਿਸ ਕੋਲ ਤਖਤ ਖੋਇਆ, ਬਹਾਦਰ ਸ਼ਾਹ ਜ਼ਫਰ, ਜਿਸ ਦੇ ਨਾਲ ਮੁਗਲਿਆ ਸਲਤਨਤ ਖਤਮ ਹੋਈ। ਇਹ ਕਹਿੰਦਾ ਲਗਤਾ ਨਹੀਂ ਹੈ ਦਿਲ ਮੇਰਾ ਉਜੜੇ ਦਯਾਰ ਮੈਂ, ਕਿਸ ਕੀ ਬਣੀ ਹੈ ਆਲਮੇ ਨਾ ਪਾਏਦਾਰ ਮੈਂ। ਇਸ ਕੱਚੀ ਦੁਨੀਆ ਵਿੱਚ ਪੱਕੇ ਮਹਿਲ ਕਿਸ ਦੇ ਤਾਮੀਰ ਹੋਏ ਨੇ? ਇਸ ਕੱਚੀ ਦੁਨੀਆ ਵਿੱਚ ਪੱਕੀ ਜ਼ਿੰਦਗੀ, ਪੁਖਤਾ ਜ਼ਿੰਦਗੀ ਕਿਸ ਨੂੰ ਮਿਲੀ? ਮੇਰਾ ਦਿਲ ਨਹੀਂ ਲੱਗਦਾ, ਕੁਛ ਵੀ ਨਹੀਂ। ਕਹਿੰਦੇ ਨੇ ਅਕਲ ਛੋਟੀ ਹੈ ਤਾਂ ਦੁਨੀਆ ਵੱਡੀ ਹੈ, ਅਕਲ ਵੱਡੀ ਹੋ ਗਈ ਹੈ ਤਾਂ ਦੁਨੀਆ ਛੋਟੀ ਹੋ ਜਾਂਦੀ ਹੈ। ਦੁਨੀਆ ਖਿਡੌਣੇ ਦੀ ਤਰ੍ਹਾਂ ਰਹਿ ਜਾਂਦੀ ਹੈ, ਇਸ ਤੋਂ ਜ਼ਿਆਦਾ ਕੁਛ ਨਹੀਂ। ਲਗਤਾ ਨਹੀਂ ਹੈ ਦਿਲ ਮੇਰਾ ਉਜੜੇ ਦਯਾਰ ਮੈਂ, ਕਿਸ ਕੀ ਬਣੀ ਹੈ ਆਲਮੇ ਨਾ ਪਾਏਦਾਰ ਮੈਂ। ਉਮਰੇ ਦਰਾਜ਼ ਮੰਗ ਕਰ ਲਾਏ ਥੇ 4 ਦਿਨ। ਕਹਿੰਦਾ ਖੁਦਾ ਤੋਂ ਮੈਂ ਬੜੀ ਲੰਬੀ ਉਮਰ ਲੈ ਕੇ ਆਇਆ, ਕਿੰਨੀ? 4 ਦਿਨ। ਉਮਰੇ ਦਰਾਜ਼ ਮੰਗ ਕਰ ਲਾਏ ਥੇ 4 ਦਿਨ, ਦੋ ਆਰਜ਼ੂ ਮੈਂ ਕਟ ਗਈ ਦੋ ਇੰਤਜ਼ਾਰ ਮੈਂ।
ਅੱਧੀ ਜ਼ਿੰਦਗੀ ਲੰਘ ਗਈ ਖਾਹਿਸ਼ਾਂ ਕਰਦੇ, ਇੱਛਾਵਾਂ ਕਰਦੇ, ਇਹ ਕਾਮਨਾ, ਉਹ ਕਾਮਨਾ, ਇਹ ਇੱਛਾ, ਉਹ ਇੱਛਾ, ਤੇ ਅੱਧੀ ਜ਼ਿੰਦਗੀ ਲੰਘ ਗਈ ਉਡੀਕ ਕਰਦਿਆਂ, ਇੱਛਾ ਅੱਜ ਪੂਰੀ ਹੋਵੇਗੀ, ਕੱਲ੍ਹ ਪੂਰੀ ਹੋਵੇਗੀ, ਅੱਜ ਪੂਰੀ ਹੋਵੇਗੀ, ਕੱਲ੍ਹ ਪੂਰੀ ਹੋਵੇਗੀ, ਲੰਘ ਗਈ ਸਾਰੀ ਜ਼ਿੰਦਗੀ। ਤਾਂ ਹੁਣ ਔਖੇ ਨਾ ਹੋਣਾ, ਸਾਰੀਆਂ ਇੱਛਾਵਾਂ ਕਤਈ ਕਿਸੇ ਦੀਆਂ ਨਹੀਂ ਪੂਰੀਆਂ ਹੁੰਦੀਆਂ, ਅੱਜ ਤੱਕ ਨਹੀਂ ਹੋਈਆਂ, ਇੱਕ ਮਨੁੱਖ ਦੀਆਂ ਵੀ ਨਹੀਂ ਹੋਈਆਂ। ਕਿਉਂ? ਕਾਮਨਾਵਾਂ ਦਾ, ਇੱਛਾਵਾਂ ਦਾ ਆਪਣਾ ਇੱਕ ਮਨੋਵਿਗਿਆਨ ਹੈ। ਇੱਕ ਇੱਛਾ ਪੂਰੀ ਹੋ ਜਾਏ ਤਾਂ ਘੱਟ ਤੋਂ ਘੱਟ 10-20 ਇੱਛਾਵਾਂ ਨੂੰ ਜਨਮ ਦੇ ਜਾਂਦੀ ਹੈ। ਜੈਸੇ ਇੱਕ ਮਨੁੱਖ ਕਬਰ ਤੱਕ ਪਹੁੰਚਦਿਆਂ ਪਹੁੰਚਦਿਆਂ ਦੋ ਚਾਰ ਬੱਚਿਆਂ ਨੂੰ ਜਨਮ ਦੇ ਜਾਂਦਾ ਹੈ। ਇੱਕ ਮਨੁੱਖ ਸ਼ਮਸ਼ਾਨ ਤੱਕ ਪਹੁੰਚਦਿਆਂ ਪਹੁੰਚਦਿਆਂ ਦੋ ਚਾਰ ਨਿਸ਼ਾਨੀਆਂ ਛੋੜ ਜਾਂਦਾ ਹੈ। ਇੱਕ ਇੱਛਾ ਪੂਰੀ ਹੁੰਦਿਆਂ ਹੁੰਦਿਆਂ ਘੱਟ ਤੋਂ ਘੱਟ 10 ਇੱਛਾਵਾਂ ਨੂੰ ਜਨਮ ਦੇ ਜਾਂਦੀ ਹੈ। ਤੇ ਉਹ 10 ਇੱਛਾਵਾਂ ਪੂਰੀਆਂ ਹੋਵਣ, ਘੱਟ ਤੋਂ ਘੱਟ 100 ਇੱਛਾਵਾਂ ਨੂੰ ਜਨਮ ਦੇ ਜਾਂਦੀ ਹੈ। ਉਹ 100 ਇੱਛਾਵਾਂ ਪੂਰੀਆਂ ਹੋਵਣ, ਘੱਟ ਤੋਂ ਘੱਟ ਹਜ਼ਾਰਾਂ ਇੱਛਾਵਾਂ ਨੂੰ ਜਨਮ ਦੇ ਜਾਂਦੀਆਂ ਨੇ। ਉਹ ਹਜ਼ਾਰਾਂ ਇੱਛਾਵਾਂ ਪੂਰੀਆਂ ਹੋਣ, ਇਤਨੀ ਜ਼ਿੰਦਗੀ ਹੀ ਨਹੀਂ।